ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਆਪਾਂ ਹੋ ਗਏ ਹਾਂ ਤਿਆਰ, ਬੰਨ੍ਹ ਕੇ ਦਸਤਾਰ। ਲੈ ਵੀ ਮੋਟਰਸਾਈਕਲ ਆ ਇਹ ਜਿਹਦੇ ਪਰ ਆਪਾਂ ਨੇ ਜਾਣਾ, ਇਹਦੇ ਪਰ ਮਾਰ ਦਈਏ ਕੱਪੜਾ। ਲਾ ਵੀ ਚਾੜ ਲਾ ਮੁੱਛਾਂ ਨੂੰ ਦੇ ਕੇ ਵੱਟ ਕਰਕੇ ਮੂੰਹ ਸਾਫ਼, ਇੱਕ ਵਾਰੀ ਪੱਗ ਦੇ ਹੱਥ ਫੇਰ ਕੇ ਮੋਟਰਸਾਈਕਲ ਕਰ ਲੈਣਾ। ਹੁਣ ਆਪਾਂ ਨੇ ਗਰਮ ਗਲੀ ਦੇ ਵਿੱਚ ਖੜਾ ਲਿਆ, ਹੁਣ ਇਹਦੇ ਉੱਪਰ ਜਾਣਾ ਆਪਾਂ ਨੇ।
ਲਓ ਜੀ, ਆਪਾਂ ਜਾ ਰਹੇ ਹਾਂ ਆਪਣੇ ਯਾਰ ਦੋਸਤ ਨੂੰ ਲੈਣ, ਜਿਹੜਾ ਆਪਣੇ ਨਾਲ ਅੱਜ ਲੁਧਿਆਣੇ ਦੀ ਮਾਰਕੀਟ ਤੇ ਸਮਾਨ ਲੈਣ, ਤੇ ਪੰਜਾਬੀ ਚ ਠੇਠ ਭਾਸ਼ਾ ਕਹਿੰਦੀ ਆ ਵੀ ਮੇਲਾ ਲੁੱਟਣ ਜਾਊਗਾ। ਅੱਜ ਅਸੀਂ ਚੱਲੇ ਹਾਂ ਲੁਧਿਆਣੇ। ਆਹ ਦੇਖੋ ਮੌਸਮ, ਵਾਹ। ਇਹ ਬਾਈ ਸ਼ਾਰਟਕਟ ਰਸਤਾ ਆ, ਜਾਂ ਤਾਂ ਮੈਂ ਉੱਧਰ ਨੂੰ ਵੀ ਸਕਦਾ ਸੀ ਰੋਡ ਰੋਡ, ਪਰ ਨਹੀਂ, ਆਪਾਂ ਚੱਲੇ ਆ ਸ਼ਾਰਟਕਟ ਰਸਤਾ, ਸੂਏ ਨੂੰ ਹੋ ਕੇ ਚੱਲਿਆ ਬਾਈ। ਆ ਦੇਖੋ ਕਿੰਨਾ ਸੋਹਣਾ ਰਸਤਾ। ਲਓ ਜੀ, ਆਪਾਂ ਆ ਗਏ ਆਪਣੇ ਯਾਰ ਦੋਸਤ ਨੂੰ ਚੁੱਕਣ ਦੇ ਲਈ ਪਿੰਡ ਬੀਪਰ, ਜਿਹਨੇ ਆਪਣੇ ਨਾਲ ਜਾਣਾ ਆ। ਚਲੋ ਕਰਕੇ ਦੇਖਦੇ ਹਾਂ ਫੋਨ ਤਿਆਰ ਹੋਇਆ ਜਾਂ ਨਹੀਂ ਹੋਇਆ, ਕਿਤੇ ਲੇਟ ਨਾ ਕਰਾ ਦੇਵੇ।
ਲਓ ਜੀ, ਆਪਣੇ ਯਾਰ ਦੋਸਤ ਨੂੰ ਚੱਕ ਕੇ ਬੀਪਰ ਤੋਂ ਹੁਣ ਚੱਲੇ ਹਾਂ। ਹੁਣ ਅਸੀਂ ਜਾ ਰਹੇ ਹਾਂ ਰੋਡ ਦੇ ਉੱਤੇ, ਦੋਨੋਂ ਜਣੇ ਬੈਠੇ ਤੁਹਾਨੂੰ।
ਆਇਆ ਤੈਨੂੰ ਦੇਖ ਲਾ ਦੇ ਤਾਂ ਕਿ ਤੂੰ ਮੇਰੇ ਵਲੌਗ 'ਚ ਨਹੀਂ ਆਇਆ, ਮੈਂ ਤੈਨੂੰ ਲਿਆ ਨਹੀਂ ਹੈਗਾ। ਨਹੀਂ, ਚੱਲੇ ਆਪਾਂ।
ਲਓ ਜੀ, ਫਟਾਫਟ ਚੜ੍ਹੇ ਆਪਾਂ ਟ੍ਰੇਨ। ਸਰਹੰਦ ਸਟੇਸ਼ਨ 'ਤੇ ਟ੍ਰੇਨ ਖੜ੍ਹੀ ਤੀ, ਬਹੁਤ ਔਖੀ ਮਿਲੀ ਆ, ਇਸ ਲਈ ਵੀਡੀਓ ਨਹੀਂ ਬਣਾ ਸਕੇ ਟਿਕਟ ਲੈਣ ਵਾਲੀ, ਪਰ ਆਪਾਂ ਤੁਹਾਨੂੰ ਸਟੇਸ਼ਨ ਦਿਖਾਉਂਦੇ ਹਾਂ। ਇਹ ਸਟੇਸ਼ਨ ਆ ਸਰਹੰਦ ਦਾ। ਇੱਥੇ ਟ੍ਰੇਨ ਆਈ ਖੜ੍ਹੀ ਸੀ, ਥੋੜ੍ਹਾ ਜਿਹਾ ਲੇਟ ਹੋ ਗਏ, ਫਟਾਫਟ ਸਾਨੂੰ ਟਿਕਟ ਲੈ ਕੇ ਉੱਪਰ ਚੜ੍ਹਨਾ ਪਿਆ, ਵੀਡੀਓ ਬਣਾਉਣ ਦਾ ਟਾਈਮ ਨਹੀਂ। ਲਓ ਜੀ, ਟ੍ਰੇਨ ਸਾਡੀ ਚੱਲ ਪਈ ਆ ਅਤੇ ਅਸੀਂ ਚੱਲਿਆ ਲੁਧਿਆਣੇ ਵੱਲ ਨੂੰ। ਆ ਜਾ ਬਾਬਾ ਆ ਜਾ, ਫਟਾਫਟ ਚੜ੍ਹ ਜਾ, ਰਹਿ ਨਾ ਜਾਈਂ। ਤੋ ਫੇਰ ਰੁਕ ਗਈ ਅਤੇ ਹੁਣ ਦੁਬਾਰੇ ਚੱਲੂਗੀ ਅਤੇ ਆਪਾਂ ਚੱਲਦੇ ਹਾਂ। ਸਟੇਸ਼ਨ ਦੇਖ ਲਓ ਸਰਹੰਦ ਦਾ, ਕਿੰਨਾ ਸਾਫ ਸੁਥਰਾ ਸਟੇਸ਼ਨ ਹੈ। ਲਓ ਜੀ, ਟ੍ਰੇਨ ਸਾਡੀ ਤੁਰ ਪਈ ਆ ਅਤੇ ਆਪਾਂ ਚੱਲੇ ਹਾਂ ਲੁਧਿਆਣੇ ਵੱਲ ਨੂੰ ਸਮਾਨ ਖਰੀਦਣ ਵਾਸਤੇ। ਤੁਹਾਨੂੰ ਦਿਖਾਉਂਦੇ ਹਾਂ ਸਰਹੰਦ ਦਾ ਸਟੇਸ਼ਨ ਅਤੇ ਇੱਥੇ ਥੋੜ੍ਹਾ ਜਿਹਾ ਵਰਕ ਵੀ ਚੱਲ ਰਿਹਾ, ਕੰਮ ਵੀ ਚੱਲ ਰਿਹਾ, ਸਫਾਈਆਂ ਵੀ ਹੋ ਰਹੀਆਂ ਨੇ, ਬਹੁਤ ਵਧੀਆ ਦਿੱਖ ਦਿੱਤੀ ਜਾਂਦੀ ਆ। ਦੇਖੋ ਜੀ, ਵੱਡਾ ਵੱਡਾ ਸਟੇਸ਼ਨ ਆ ਜਿਹਦੇ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਰਹੇ ਹਾਂ ਆਪਾਂ, ਦੇਖ ਸਕਦੇ ਹੋ।
ਲਓ ਜੀ, ਅਸੀਂ ਆ ਗਏ ਹਾਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ। ਇੱਧਰੋਂ ਸਾਡੀ ਐਂਟਰੀ ਹੋਈ। ਇੱਧਰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਤੇ ਪਟਿਆਲੇ ਨਹੀਂ ਹੈਗਾ ਜੀ, ਇਹ ਹੈਗਾ Ludhiana.
ਲਓ ਜੀ, ਥੋੜ੍ਹਾ ਸਮੇਂ ਆਪਣੇ ਕੋਲ ਹੈਗਾ ਆ, ਇਸ ਲਈ ਆਪਾਂ ਹੁਣ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਦੇ ਹਾਂ। ਲਓ ਜੀ, ਇਹ ਗੁਰਦੁਆਰਾ ਸਾਹਿਬ ਦੇ ਅੰਦਰ ਦਰਬਾਰ ਸਾਹਿਬ ਦੀ ਵੀਡੀਓ ਆ। ਵੈਸੇ ਬਣਾਉਣੀ ਤਾਂ ਨਹੀਂ ਚਾਹੀਦੀ, ਪਰ ਥੋੜ੍ਹੀ ਜਿਹੀ ਕੋਸ਼ਿਸ਼ ਕਰੀ ਆ ਬਣਾਉਣ ਦੀ। ਬਹੁਤ ਸੋਹਣੀ ਦਿੱਖ ਆ, ਬਹੁਤ ਸੋਹਣਾ ਸਜਾਇਆ ਹੋਇਆ ਗੁਰਦੁਆਰਾ ਸਾਹਿਬ।
ਲਓ ਜੀ, ਮੱਥਾ ਟੇਕ ਕੇ ਆਪਾਂ ਆ ਗਏ ਹਾਂ ਬਾਹਰ ਤੇ ਹੁਣ ਚੱਲਦੇ ਹਾਂ ਬੂਟ ਖਰੀਦਣ ਵਾਸਤੇ।
ਸਵੇਰ ਦੇ ਆ ਗਏ ਹਾਂ, ਅਸੀਂ ਫੜ ਲਈਆਂ ਜੁੱਤੀਆਂ। ਇਹ ਅੱਜ ਹਰਮਨ ਟਰੇਡਰਸ ਵਾਲੇ, ਇਹ ਲੁਧਿਆਣੇ ਦੇ ਵਿੱਚ ਬੜੇ ਮਸ਼ਹੂਰ ਆ, ਸਾਰੇ ਪਾਸੇ ਇਹਨਾਂ ਦੀ ਚਰਚਾ ਆ। ਮਾਲ ਇਹਨਾਂ ਕੋਲ ਬਹੁਤ ਜ਼ਿਆਦਾ, ਬਹੁਤ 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 ਜ਼ਿਆਦਾ ਵਧੀਆ ਮਾਲ ਆ। ਤੇ ਆਹ ਮਾਲ ਆਪਾਂ ਨੇ ਕਢਾ ਲਿਆ। ਆ ਗਿਆ ਲੁਧਿਆਣੇ ਸ਼ਹਿਰ ਦੇ ਵਿੱਚ ਤੇ ਸਮਾਨ ਲੈਣ ਤੋਂ ਬਾਅਦ ਹੁਣ ਅਸੀਂ ਖਾਤੇ ਆ ਛੋਲੇ ਛੋ ਆਪਣਾ ਭਟੂਰੇ, ਨਾਨ, ਛੋਲੇ ਕੁਲਚੇ। ਦਾ ਰੇਟ ਪੁੱਛਿਆ ਤਾਂ ਦੇਖਦੇ ਹਾਂ, ਹੁਣ ਖਾਵਾਂਗੇ। ਇਹਨਾਂ ਦਾ ਦਾ ਆ ਬਾਬਿਆਂ ਦਾ ਕੰਮ ਚੱਲਦਾ ਇੱਥੇ ਮੰਦਰ ਦਾ। ਮੈਕਡੋਨਲਡ, ਛੋਲੇ ਭਟੂਰੇ ਕਿਆ ਸਾਡਾ ਬੰਦਾ ਤਾਂ ਹੋ ਗਿਆ ਤਿਆਰ ਖਾਣ ਵਾਸਤੇ ਤੇ ਆਪਾਂ ਵੀ ਚੱਕਦੇ ਹਾਂ ਫਿਰ, ਇਹ ਤੋਂ ਪਹਿਲਾਂ ਠੰਡੇ ਹੋ ਜਾਣ। ਅਸੀਂ ਹੁਣ ਆ ਗਏ ਹਾਂ ਰੇਲਵੇ ਸਟੇਸ਼ਨ ਤੇ ਤੇ ਛੇ ਨੰਬਰ ਤੇ ਜਾ ਰਹੇ ਹਾਂ ਆਪਣੀ ਟ੍ਰੇਨ ਫੜਨ ਵਾਸਤੇ, ਜਿਹੜੀ ਟ੍ਰੇਨ ਸਾਨੂੰ ਮਿਲਣੀ ਆ ਵਾਪਸੀ ਦੀ। ਮੈਂ ਤੁਹਾਨੂੰ ਦਿਖਾਉਣਾ ਇੱਧਰ ਦਾ ਹਾਲ। ਆ ਜੀ, ਆਹ ਬੰਦਾ ਜਾ ਰਿਹਾ ਹੈ ਸਾਡਾ ਆਹ ਸਟੇਸ਼ਨ ਲੁਧਿਆਣੇ ਦਾ। ਤੇ ਹੁਣ ਅਸੀਂ ਨੇ ਇੱਥੋਂ ਟ੍ਰੇਨ ਫੜਨੀ ਆ, ਸਾਡੀ ਟ੍ਰੇਨ ਹੋਏਗੀ ਚਾਰ ਵਜੇ। Thank you. ਅਗਲਾ ਇਹ ਤਾਂ ਪੈਸੇਂਜਰ ਹੈ।
ਹੈਲੋ, ਕਿੱਥੇ ਜਾਣਾ?
ਇਹ ਖੜੀ ਹੈ ਸਾਡੀ ਗੱਡੀ ਤੇ ਜਿਹਨੇ ਜਾਣਾ ਆ ਆਪਣਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਪਿੱਛੇ ਟ੍ਰੇਨ ਦੇ ਵਿੱਚ ਤੇ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਇੱਥੇ ਗਰਮੀ ਬਹੁਤ ਆ ਬਈ, ਅੱਜ ਸੂਰਜ ਨਿਕਲਿਆ ਹੋਇਆ ਆ। ਇਹ ਟ੍ਰੇਨ ਆਪਣੀ ਜਾਊਗੀ ਉੱਥੇ।
ਅੰਬ ਆਪਣਾ ਲੁਧਿਆਣੇ ਤੋਂ ਅੰਬਾਲੇ, ਅੱਗੇ ਪਤਾ ਨਹੀਂ ਕਿੱਥੇ ਜਾਂਦੀ ਆ, ਪਰ ਆਪਣਾ ਸਟੇਸ਼ਨ ਵਿੱਚ ਆਉਂਦਾ, ਆਪਾਂ ਨੇ ਵਿੱਚੋਂ ਉਤਰ ਜਾਣਾ ਹੈ ਟ੍ਰੇਨ ਦੇ ਵਿੱਚ ਵਾਲਾ ਹਨਾ।
ਦੇਖੋ ਟ੍ਰੇਨ ਬੜੀ ਸਾਫ਼ ਆ, ਪਹਿਲਾਂ ਵਾਲੀਆਂ ਟ੍ਰੇਨਾਂ ਵਾਂਗ ਗੰਦੀਆਂ ਨਹੀਂ ਹੈਗੀਆਂ। ਹਜੇ ਜਿਵੇਂ ਪੱਖੇ ਵੀ ਨਹੀਂ ਚੱਲਦੇ, ਪਰ ਆਹ ਦੇਖੋ ਪਏ ਆ ਆਰਾਮ ਤੇ ਨਜ਼ਾਰੇ ਨਾਲ ਸੁੱਤੇ ਐਂ, ਬੜੀ ਸੋਹਣੀ। ਤੇ
ਲਓ ਜੀ, ਅਸੀਂ ਕਰਦੇ ਹਾਂ ਇੰਤਜ਼ਾਰ ਰੇਲਵੇ ਸਟੇਸ਼ਨ ਲੁਧਿਆਣੇ ਬੈਠੇ ਟ੍ਰੇਨ ਦਾ ਵੀ ਟ੍ਰੇਨ ਆਊਗੀ। ਇੰਤਜ਼ਾਰ, ਚੱਲਣ ਦਾ ਇੰਤਜ਼ਾਰ, ਸੋਰੀ ਆਉਣ ਦਾ ਨਹੀਂ, ਚੱਲਣ ਦਾ ਇੰਤਜ਼ਾਰ ਕਰਦੇ ਹਾਂ ਵੀ ਕਦੋਂ ਸਟੇਸ਼ਨ ਤੋਂ ਟ੍ਰੇਨ ਚੱਲੂਗੀ ਤੇ ਕਦੋਂ ਅਸੀਂ ਆਪਣੇ ਘਰੇ ਆਪਣੇ ਅੱਡੇ ਪਹੁੰਚਾਂਗੇ। ਬਿਲਕੁਲ ਠੀਕ ਹੈ ਜੀ, ਬਹੁਤ ਟਾਈਮ ਹੋ ਗਿਆ, ਹੁਣ ਘਰੇ ਜਾਣਾ ਤਾਂ ਬਣਦਾ ਆ ਇੱਕ ਵਾਰ ਹੈ ਨਾ। ਜਾ ਕੇ ਬਲਰ ਹੋਈ ਵੀ ਆ ਵੀਡੀਓ, ਬਲਰ ਯਾਰ ਬੰਦ ਨਹੀਂ, ਬਲਰ ਬੰਦ ਕਰਕੇ ਹੁਣ ਪਾਈ ਆ ਵੀਡੀਓ ਬਣਾਈ ਆ। ਹੁਣ ਤੁਹਾਨੂੰ ਪਿੱਛੇ ਤੋਂ ਵੀ ਦਿਖ ਰਿਹਾ ਨਹੀਂ, ਪਿੱਛੇ ਤੋਂ ਵੀ ਉਹ ਹੁੰਦਾ ਹੁੰਦਾ ਹੈ ਨਾ, ਠੀਕ ਹੈ ਨਾ। ਮੈਂ ਤੁਹਾਨੂੰ ਦੂਏ ਪਾਸੇ ਨੂੰ ਕਰਕੇ ਦਿਖਾ ਦਿੰਦਾ ਆ। ਆਏ ਸਟੇਸ਼ਨ ਲੁਧਿਆਣੇ ਦੀ ਰੇਲ ਦਾ ਅਸੀਂ ਕਰਦੇ ਹੋਏ ਇੰਤਜ਼ਾਰ ਚੱਲਣ ਦਾ, ਕਦ ਚੱਲੂਗੀ, ਟਾਈਮ ਸਿਰ ਤੁਰ ਪਵੇ ਤੇ ਟਾਈਮ ਸਿਰ ਚੱਲੀਏ ਆਪਣੇ ਘਰੇ। ਚੱਲ ਪਿਆ ਟ੍ਰੇਨ ਤੋਂ, ਟ੍ਰੇਨ ਤੁਰ ਪਈ ਆ।
ਲਓ ਜੀ, ਟ੍ਰੇਨ ਤੁਰ ਪਈ ਆ ਤੇ ਹੁਣ ਆਪਾਂ ਆਪਣੀ ਮੰਜ਼ਿਲ ਵੱਲ ਨੂੰ, ਆਪਣੇ ਘਰ ਵੱਲ ਨੂੰ ਜਾ ਰਹੇ ਹਾਂ।
ਉਹ ਲਓ ਜੀ, ਆ ਗਏ ਹਾਂ ਸਰਹੰਦ ਜੰਕਸ਼ਨ ਦੇ ਉੱਤੇ ਵਾਪਸ ਫੇਰ। ਇਹ ਆ ਗਿਆ ਸੀ ਸਰਹੰਦ ਜੰਕਸ਼ਨ ਤੇ, ਪੂਰੇ ਛੇ ਵੱਜ ਗਏ, ਚਾਰ ਵਜੇ ਦੇ ਟ੍ਰੇਨ 'ਤੇ ਬੈਠੇ ਹਾਂ ਲੁਧਿਆਣੇ ਤੋਂ, ਪੂਰੇ ਦੋ ਘੰਟੇ ਲੱਗ ਗਏ ਆ ਜੰਕਸ਼ਨ 'ਤੇ ਆਉਣ ਵਾਸਤੇ, ਸਮਝਿਆ ਜੀ। ਲਓ ਜੀ, ਚੱਲ ਚੜ੍ਹੀਆਂ ਪੌੜੀਆਂ, ਉਹ ਤੇਰੀ ਗਿਰ ਗਏ ਸੀ। ਕਿਵੇਂ ਦੀ ਰਹੀ ਫਿਰ ਅੱਜ ਯਾਤਰਾ?
ਬਹੁਤ ਵਧੀਆ।
ਅੱਜ ਤਾਂ ਆਪਾਂ ਨੂੰ ਦੋ ਘੰਟੇ ਚ ਲਾਇਆ ਨੇੜੇ,
ਹੋਰ ਜੀ,
ਹੈਨਾ।
ਸਵੇਰੇ ਬਹੁਤ ਵਧੀਆ ਚਲੇ ਗਏ ਸੀ,
ਸਵੇਰੇ ਟਾਈਮ ਨਾਲ ਚਲੇ ਗਏ ਤੇ ਹੁਣ ਸਾਡਾ ਘੱਟੋ ਘੱਟ ਘੰਟਾ ਖਰਾਬ ਹੋ ਗਿਆ।
ਹੁਣ ਟਾਈਮ ਖਰਾਬ।
ਚਲੋ ਫਿਰ ਵੀ ਦਿਨ ਖੜੇ ਹੀ ਆ ਗਏ ਹਨਾ। ਟਿਕਟ ਘਰ ਲਓ ਜੀ, ਆਹ ਟਿਕਟ ਘਰ ਤੇ ਹਾਂ ਹੈਗਾ ਆ, ਬਹੁਤ ਸੋਹਣਾ ਸੁੰਦਰ ਬਣਾਇਆ ਹੋਇਆ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਦਾ ਰੇਲਵੇ ਸਟੇਸ਼ਨ। ਆਪਾਂ ਹੁਣ ਲੈ ਲੈਂਦੇ ਆ ਆਪਣਾ ਮੋਟਰਸਾਈਕਲ, ਬਾਈਕ, ਚੱਲੀਏ ਫਿਰ। ਹੁਣ ਅਸੀਂ ਚੱਕ ਲਿਆ ਆਪਣਾ ਮੋਟਰਸਾਈਕਲ ਤੇ ਚੱਲੇ ਆ। ਮੋਟਰਸਾਈਕਲ ਚੱਕ ਲਿਆ ਤੇ ਹੁਣ ਘਰ ਨੂੰ ਚੱਲਦੇ ਆ। ਤੇ ਅੱਜ ਦੇ ਵਲੋਗ ਦੇ ਵਿੱਚ ਲੁਧਿਆਣੇ ਦੀ ਸੈਰ ਇੰਨਾ ਹੀ, ਫਿਰ ਮਿਲਾਂਗੇ, ਬਾਏ ਬਾਏ।